ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਬ੍ਰਹਮ ਜੋਤ ਬ੍ਰਹਮੰਡ ਦੇ ਕਰਤਾ ਵਾਲਮੀਕ ਭਗਵਾਨ ਪਿਆਰੇ, ਆਦਿ ਪੁਰਖ ਪਰਮੇਸ਼ਰ ਸੁਆਮੀ ਸਭ ਨੂੰ ਸ਼ਕਤੀ ਬਖਸ਼ਣ ਹਾਰੇ। ਅਰਸ਼ਾ ਉੱਤੇ ਗੁਪਤ ਗ੍ਰਹਿ ਕੁੱਲ ਬੱਧੇ ਹੋਏ ਹਰ ਜੀਵ ਦੇ ਨਾਲ, ਸਮੇਂ ਸਮੇਂ ਸਿਰ ਚੱਲਦੇ ਰਹਿੰਦੇ ਗ੍ਰਹਿ ਨਛੱਤਰ ਆਪਣੀ ਚਾਲ। ਅਰਬਾ ਖਰਬਾ ਤ੍ਰੈਲੋਕੀ ਵਿੱਚ ਸਭ ਦੇ ਅੰਦਰ ਪ੍ਰਾਣ ਆਪ ਦੇ, ਸਭ ਦੇ ਅੰਦਰ ਚਮਕ ਰਹੇ ਨੇ ਚਮਤਕਾਰ ਭਗਵਾਨ ਆਪ ਦੇ। ਤਾਰਾ ਮੰਡਲ ਇਸ ਕੌਸ਼ਲ ਦਾ ਰੁਤਬਾ ਬੜਾ ਸੁਲੱਖਣਾ ਅਰਸ਼ੀ। ਕਰਦੇ ਰਹਿ ਧਰੂ ਤਾਰੇ ਦੀਆ ਸਦਾ ਜਿਹੜਾ ਪਰਦਖਣਾ ਅਰਸ਼ੀ। ਬਾਰਾਂ ਰਾਸ਼ੀਆਂ ਗ੍ਰਹਿ ਨਛੱਤਰ ਰਹਿਣ ਬਦਲਦੇ ਆਪਣੇ ਰੰਗ, ਸੂਰਜ ਚੰਦ ਗ੍ਰਹਿਣੀ ਜਾਂਦੇ ਇਹਨਾਂ ਦੇ ਪਰਛਾਵਿਆਂ ਸੰਗ। ਜਿੱਥੇ ਜਿੱਥੇ ਜੀਵ ਆਪਣੇ ਕਰਮਾਂ ਦਾ ਕੱਟ ਰਹੇ ਨੇ ਪੰਧ, ਉੱਥੇ ਉੱਥੇ ਹਰ ਪ੍ਰਾਣੀ ਲਈ ਜਨਮੋਂ ਪਹਿਲਾਂ ਹਰ ਪ੍ਰਬੰਧ। ਅਨਖੁੱਟ ਹਨ ਖਜ਼ਾਨੇ ਉਸ ਦੇ ਜੁਗਾ ਜੁਗਾ ਲਈ ਭਰੇ ਭੰਡਾਰੇ। ਜਿੱਥੋਂ ਖਾ ਖਾ ਜੁਗਾ ਜੁਗਾ ਤੋਂ ਤ੍ਰੈਲੋਕੀ ਲੈ ਰਹੀ ਨਜ਼ਾਰੇ। ਕਿਣਕੇ ਕਿਣਕੇ ਜੋਤ ਉਸ ਦੀ, ਕਿਣਕੇ ਕਿਣਕੇ ਭਰੀ ਖੁਮਾਰੀ। ਕਿਣਕੇ ਕਿਣਕੇ ਜਲਵੇ ਉਸ ਦੇ, ਕਿਣਕੇ ਕਿਣਕੇ ਚਿੱਤਰਕਾਰੀ। ਕਿਣਕੇ ਕਿਣਕੇ ਆਦਿ ਕਵੀ ਨੇ ਖਿਆਨ ਅਮੁੱਲਿਆ ਦਾਤਾ ਪਾਈਆ। ਭਰਿਓ ਦੇਖੇ ਦੇਖਣ ਵਾਲੀਆ, ਆਦਿ ਪੁਰਖ ਜਨ ਅਖੀਆ ਲਾਈਆ। ਗੁਰ ਪਰਮੇਸ਼ਵਰ ਬਖਸ਼ਿਸ਼ ਕਰਕੇ ਸ਼ਬਦ ਗੁਰੂ ਜਨ ਜੁਗਤੀ ਦਸੇ, ਉਹ ਜਗਿਆਸੂ ਦੇ ਹਿਰਦੇ ਵਿੱਚ ਜੋਤ ਅਗੰਮੀ ਆ ਕੇ ਵਸੇ। ਉਹ ਜਗਿਆਸੂ ਬ੍ਰਹਮੰਡ 'ਚ ਫਿਰ ਦੇਖ ਲਵੇ ਕੁੱਲ ਸ੍ਰਿਸ਼ਟੀ ਸਾਰੀ। ਜੋ ਪਰਮੇਸ਼ਰ ਕਰਤੇ ਕੀਤੀ ਤ੍ਰੈਲੋਕੀ ਵਿੱਚ ਮੀਨਾਕਾਰੀ। ਆਦਿ ਪੁਰਖ ਜੋ ਭੋਜ ਪੱਤਰੀ ਸੋਹਣਿਓ ਸ਼ੁੱਧ ਵਿਚਾਰ ਜੜੇ ਨੇ ਮਾਨਵਤਾ ਲਈ ਵੇਦਾਂ ਵਿੱਚ ਜੋ ਹੀਰੇ ਲਾਲ ਜਵਾਹਰ ਜੜੇ ਨੇ, ਉਹਨਾਂ ਚੋਂ ਲੈ ਗਿਆਨ ਦੀ ਗੁੜ੍ਹਤੀ ਚਾਨਣ ਮਿਲਿਆ ਵਿਦਵਾਨਾਂ ਨੂੰ। ਵਿਦਵਾਨਾਂ ਨੇ ਖੋਜ ਲਿਆ ਹੈ ਧਰਤੀ ਸਾਗਰ ਅਸਮਾਨਾਂ ਨੂੰ। ਜਿਨ੍ਹਾਂ ਕੀਤੀ ਕਠਨ ਤਪੱਸਿਆ ਉਹਨਾਂ ਹੱਥ ਭੰਡਾਰੇ ਆ ਗਏ। ਜੋਤਸ਼ੀਆਂ ਦੀ ਬੁੱਕਲ ਅੰਦਰ ਸੂਰਜ ਚੰਨ ਸਿਤਾਰੇ ਆ ਗਏ। ਬਾਰਾਂ ਮਹੀਨੇ ਵਧੀਆ ਸੁਧੀਆ ਗ੍ਰਹਿ ਨਛੱਤਰ ਥਿੱਤਾ ਵਾਰ, ਕਠਨ ਸਾਧਨਾ ਕਰਕੇ ਲਿਖ ਗਏ ਆਲਮ ਖੋਜੀ ਸਾਹਿਤਕਾਰ। ਪਰ ਵਾਲਮੀਕ ਭਗਵਾਨ ਜੀ ਜਿਸ ਰਚਿਆ ਹੈ ਸੰਸਾਰ, ਉਹੀ ਆਪਣੇ ਭੇਦ ਨੂੰ ਆਪੇ ਹੀ ਸਮਝਣਹਾਰ। ਰੁੱਤਾ ਥਿੱਤਾ ਰਾਸ਼ੀਆ ਸਭ ਆਦਿ ਪੁਰਖ ਦੀ ਦਾਤ।
ਵਧੀਆ ਸੁਧੀਆ ਬਦਲ ਕੇ ਆਉਂਦੇ ਦਿਨ ਤੇ ਰਾਤ। ਜਦ ਗ੍ਰਹਿ ਨਛੱਤਰ ਕੁੰਡਲੀਆ ਚੱਲਣ ਉਲਟੀ ਚਾਲ, ਤਦ ਵਰਤੇ ਕਹਿਰ ਜਹਾਨ ਤੇ ਜਗ ਮਰਦਾ ਕਸ਼ਟਾਂ ਨਾਲ। ਕਿਧਰੇ ਕਾਂਗਾ ਜਲਜਲੇ, ਕਿਧਰੇ ਆਉਣ ਤੂਫਾਨ, ਕਿਧਰੇ ਤੋਂ ਜਦ ਦੋਜ਼ਖ ਬਣ ਜਾਏ ਪ੍ਰਿਥਵੀ, ਖਹਿ ਖਹਿ ਮਰਨ ਇਨਸਾਨ। ਜਦ ਆਦਿ ਪੁਰਖ ਭਗਵਾਨ ਦਾ ਜਦ ਦੁਨੀਆ ਭੁੱਲ ਜਾਏ ਜਾਪ, ਜਦ ਧਰਮ ਦਿਲਾਂ ਚੋਂ ਉੱਡ ਜਾਏ, ਵਧ ਜਾਣ ਜਗਤ ਵਿੱਚ ਪਾਪ। ਫਿਰ ਹਵਨ ਜਗ ਵੇਦਾਂ ਦੇ ਮੰਤਰ, ਆਦਿ ਪੁਰਖ ਭਗਵਾਨ ਦਾ ਨਾਮ, ਠੰਡ ਵਰਤਾ ਕੇ ਵਿਸ਼ਵ ਅੰਦਰ ਫਿਰ ਬਖਸ਼ੇ ਈਸ਼ਵਰ ਸੁਖ ਤਮਾਮ। ਬਰਹਸਪਤੀ ਕਰ ਕੁੰਭ ਦੇ ਜਦ ਆਪਣੇ ਗ੍ਰਹਿ ਆਏ, ਸੂਰਜ ਮੇਖ ਰਾਸ਼ੀ ਵਿੱਚ ਜਦ ਆਪਣਾ ਕਦਮ ਟਿਕਾਏ। ਜਦ ਮੇਖ ਬ੍ਰਿਖ ਤੇ ਮਿਥੁਨ ਧਨ ਕੁੰਭ ਰਾਸ਼ੀ ਵਿੱਚ ਆਉਣ, ਬ੍ਰਿਸ਼ਚਕ ਕੰਨਿਆ ਸਿੰਘ ਤੁਲਾ ਜਦ ਸ਼ਾਂਤ ਗ੍ਰਹਿ ਵੱਲ ਭਾਉਣ, ਕਰਕਮ ਕਰਤੇ ਮੀਨ ਕੁੰਭ ਜਦ ਆਉਣ ਚਾਨਣੇ ਪੱਖ, ਤਦ ਸਾਗਰ ਦੀਆਂ ਲਹਿਰਾਂ ਵੰਡਣ ਸੁੱਚੇ ਮੋਤੀ ਲੱਖ। ਜਦ ਤਾਰਾ ਮੰਡਲ ਅਰਸ਼ ਦਾ ਅੰਬਰਾਂ ਅੰਦਰ ਰਾਸ ਰਚਾਏ, ਜਦ ਸੂਰਜ ਗਿਰਦੇ ਘੁੰਮ ਕੇ ਧਰਤੀ ਗੇੜ ਮੁਕਾਏ, ਜਦ ਸਾਰੇ ਗ੍ਰਹਿ ਅਸਮਾਨ ਦੇ ਹੋ ਹੋ ਸਿਰ ਤੇ ਭਾਰ, ਜਨਮ ਕਰਨ ਲਈ ਸਫਲਾ ਪਹੁੰਚਣ ਆਦਿ ਪੁਰਖ ਦੇ ਦਵਾਰ। ਤਦ ਵਾਲਮੀਕ ਭਗਵਾਨ ਜੀ ਭਗਤ ਜਨਾਂ ਦੀ ਖਾ ਕੇ ਖਿੱਚ, ਹੱਥੀਂ ਆਪ ਸੰਜੀਵਨੀ ਘੋਲਣ ਖੁਦ ਕੁਲ ਨਦੀਆਂ ਦੇ ਵਿੱਚ। ਜਦ ਤ੍ਰਿਲੋਕੀ ਦੇ ਸਾਰੇ ਦੇਵਤੇ ਪੌਣਾਂ ਉੱਤੇ ਹੋਵ ਸਵਾਰ, ਸ਼ਰਧਾ ਦੇ ਸੰਗ ਪਹੁੰਚਣ ਸਾਰੇ ਤੀਰਥ ਹਰਿਦੁਆਰ। ਸੰਨ ਈਸਵੀ ਸਦਾ ਹੀ ਵੱਡਿਆਂ ਦਿਨਾਂ ਤੋਂ ਬਾਅਦ ਨਵੇਂ ਸਾਲ ਦੀ ਮਹਾਂਪੁਰਸ਼ਾਂ ਨੇ ਰੱਖੀ ਹੈ ਬੁਨਿਆਦ। ਆਉਂਦਿਆਂ ਪਹਿਲੀ ਜਨਵਰੀ ਨਵਾਂ ਸਾਲ ਕਰ ਆਏ ਪ੍ਰਵੇਸ਼, ਕਰਮਾਂ ਦੇ ਫਲ ਮਾਨਵਤਾ ਦੀ ਝੋਲੀ ਪੈਣ ਹਮੇਸ਼। ਐਪਰ ਸੰਮਤ ਬਿਕਰਮੀ ਚੇਤਰ ਦੀ ਮੱਸਿਆ ਤੋਂ ਚੜ੍ਹਦੇ ਚੰਦ ਦੇ ਪੱਖ, ਮੇਖ ਰਾਸ਼ੀ ਵਿੱਚ ਸੂਰਜ ਚੜ੍ਹਦਿਆਂ ਚਰਨ ਪਾਏ ਸੰਮਤ ਪ੍ਰਤੱਖ। ਫਿਰ ਆਉਣ ਨਰਾਤੇ ਨਾਲ ਵਿਸਾਖੀ ਪ੍ਰਕਿਰਤੀ ਵਿੱਚ ਹਰਕਤ ਆਵੇ, ਉਗਲੇ ਧਰਤ ਸੁਨਹਿਰੀ ਸੋਨਾ ਕਿਸਾਨਾਂ ਘਰ ਬਰਕਤ ਆਵੇ। ਢਲ ਕੇ ਬਰਫ਼ ਪਰਬਤਾਂ ਉੱਤੋਂ ਬਣਨ ਪਏ ਚਸ਼ਮੇ ਦਰਿਆ, ਨਦੀਆਂ ਤੁਰੀਆਂ ਸਾਗਰ ਦੇ ਵੱਲ ਮੀਆਂ ਮਿਲਣ ਦੇ ਦਿਲ ਵਿੱਚ ਚਾਅ। ਜਗਤ ਪਿਤਾ ਧੰਨ ਵਾਲਮੀਕ ਜੀ ਆਦਿ ਪੁਰਖ ਈਸ਼ਵਰ ਭਗਵਾਨ, ਹੁਕਮ ਜਿਹਦੇ ਵਿੱਚ ਬੱਝੇ ਹੋਏ ਨੇ ਚੰਨ ਸੂਰਜ ਧਰਤੀ ਅਸਮਾਨ।
ਆਦਿ ਪੁਰਖ ਜੋ ਨਿਸ਼ਚਿਤ ਕੀਤੇ ਗ੍ਰਹਿ ਨਛੱਤਰ ਸਾਲ ਮਹੀਨੇ, ਵਿਦਵਾਨਾਂ ਨੇ ਦਿਲ ਵਿੱਚ ਜੜ ਲਏ ਆਦਿ ਸਮੇਂ ਤੋਂ ਸ਼ਬਦ ਨਗੀਨੇ। ਘੜੀਆਂ ਨਾਲ ਮਹੀਨੇ ਜੜ ਲਏ, ਰੁੱਤਾਂ ਥਿੱਤਾਂ ਹਫ਼ਤੇ ਵਾਰ। ਵਧੀਆ ਸੁਧੀਆ ਗ੍ਰਹਿ ਨਛੱਤਰ ਆਦਿ ਪੁਰਖ ਦੇ ਚਮਤਕਾਰ। ਸੱਠ ਪਲਾਂ ਦੀ ਇੱਕ ਘੜੀ ਹੈ, ਸੱਠ ਘੜੀਆਂ ਦਾ ਇੱਕ ਦਿਨ ਰਾਤ। ਬੁੱਧ ਸ਼ਨਿਚਰ ਰਾਹੂ ਕੇਤੂ ਆਦਿ ਪੁਰਖ ਭਗਵਾਨ ਦੀ ਦਾਤ। ਸਾਲਾਂ ਤੋਂ ਫਿਰ ਸਦੀਆਂ ਬਣੀਆਂ, ਸਦੀਆਂ ਤੋਂ ਫਿਰ ਬਣ ਗਏ ਯੁੱਗ। ਗਾਗਾ ਕਹਿਰ ਤੂਫਾਨ ਜਲਜਲੇ ਪੈਣ ਪ੍ਰਿਥਵੀ ਵਿੱਚੋਂ ਉੱਗ। ਇਹ ਕੁੱਲ ਕਰਿਸ਼ਮੇ ਆਦਿ ਪੁਰਖ ਦੇ, ਇਸ ਮਾਨਸ ਦੇ ਨਹੀਂ ਕੁਝ ਹੱਥ। ਜੰਮਣਾ ਮਰਨਾ ਹੱਥ ਈਸ਼ਵਰ ਦੇ, ਇਸ ਇਸ ਭਗਵਾਨ ਦੀ ਕਥਾ ਕਥ। ਇਹ ਹੈ ਜੋਤਿਸ਼ ਵਿਦਿਆ ਹਰਸ਼ੀ ਜੋ ਵਿਦਵਾਨਾਂ ਰਿਸ਼ੀਆਂ ਜਾਈ। ਪੂਰਨ ਲੈ ਕੇ ਜੋਤ ਗੁਰਾਂ ਤੋਂ ਗੁਰਾਂ ਆਸਰੇ ਕਲਮ ਉਠਾਈ। ਆਦਿ ਵਾਸੀਆਂ ਸੰਗ ਜੋ ਬੀਤੀ, ਸਮੇਂ ਸਮੇਂ ਜੋ ਬਿਪਤਾ ਆਈ। ਕਾਗਜ਼ ਦੀ ਹਿੱਕ ਉੱਤੇ ਚਿੱਤਰੀ, ਅੱਖਰਾਂ ਵਿੱਚ ਭਰ ਖੂਨ ਦੀ ਸਿਆਹੀ। ਕੌਮੀ ਗ੍ਰੰਥ ਕੌਮ ਲਈ ਲਿਖਿਆ, ਜਿਉ ਸਤਿਗੁਰ ਬਖਸ਼ੀ ਰੁਸ਼ਨਾਈ। ਗਿਆਨ ਨਾਥ ਜੀ ਗੁਰ ਪਰਮੇਸ਼ਵਰ ਸਤਿਗੁਰ ਜੀ ਦੀ ਕੁੱਲ ਵਡਿਆਈ।